ਸਰਬ ਇੱਕ ਤੁਹਾਡੇ ਪਿੰਡ ਦਾ ਇੱਕ ਮਸਲਾ ਤੁਹਾਡੇ ਤੱਕ ਆਇਆ ਔਰ ਤੁਹਾਡੇ ਦਵਾ ਮਾਮਲਾ ਚੌਂਕੀ ਤੱਕ ਪਹੁੰਚ ਗਿਆ ਕਿਵੇਂ ਨਪਟਾਇਆ ਤੁਸੀਂ ਜੇ ਮਤਲਬ ਅਤੇ ਕੀ ਮਤਲਬ ਕਿਵੇਂ ਦੇਖਦੇ ਹੋ ਤੁਸੀਂ ਇਹ ਜੜੀਆਂ ਮਾਤਾ ਰਾਣੀ ਦੀ ਜਿਹੜੀ ਜਗ੍ਹਾ ਹੈਗੀ ਹੈ ਜਿਹੜੀ ਉਹਦੇ ਨਾਲ ਛੇੜਛਾੜ ਹੋ ਪਹਿਲਾਂ ਸਰਬ ਦਾ ਤੁਹਾਡਾ ਆਇਆ ਦਾ ਧੰਨਵਾਦ ਜੀ ਤੇ ਜਿਹੜਾ ਇਹ ਇੱਕ ਮਸਲਾ 4 ਮਹੀਨੇ ਪਹਿਲਾਂ ਵੀ ਭਖਿਆ ਸੀ ਇਹ ਪਿੰਡ ਦੇ ਗਰੰਤੀ ਸਿੰਘ ਵੱਲੋਂ ਮਾਤਾ ਰਾਣੀਆਂ ਜੋ ਗੁਰਦੁਆਰੇ ਨਾਲ ਮਾਤਾ ਰਾਣੀਆਂ ਦੀ ਜਗ੍ਹਾ 'ਚ ਹੀ ਪਈਆਂ ਸੀ ਉਹਨਾਂ ਨੂੰ ਤੋੜਿਆ ਗਿਆ ਸੀ ਉਦੋਂ ਵੀ ਕੰਪਲੇਂਟ ਹੋਈ ਸੀ ਚਲੋ ਉਦੋਂ ਪਿੰਡ ਦੇ ਲੋਕਾਂ ਦੇ ਕਹਿਣ ਤੇ ਅਸੀਂ ਕੋਈ ਕਾਰਵਾਈ ਨਹੀਂ ਕੀਤੀ ਤੇ ਇਹ ਹਰਕਤ ਦੁਬਾਰਾ ਕੱਲ ਫੇਰ ਕੀਤੀ ਗਈ ਤੇ ਹੁਣ ਪੂਰਾ ਪਿੰਡ ਤੁਸੀਂ ਦੇਖ ਰਹੇ ਹੋ ਕੋਸ਼ ਅੰਦਰ ਨੇ ਚੌਂਕੀ ਦੇ ਤੇ ਇੱਥੇ ਨੇ ਤੇ ਪੂਰੇ ਪਿੰਡ ਚ ਇਸ ਚੀਜ਼ ਦਾ ਰੋਸ ਏ ਕਿ ਬਾਬਾ ਜੀ ਨੂੰ ਇਥੋਂ ਪਿੰਡ ਤੋਂ ਭੇਜਿਆ ਜਾਵੇ। ਇਹ ਪਿੰਡ ਗੁਰਦੁਆਰਾ ਪਿੰਡ ਚੂੜ ਪਰ ਜਟਾਂ ਦਾ ਹੈ ਸ਼ੁਰੂ ਤੋਂ ਹੀ ਤੇ ਪਿੰਡ ਦੇ ਨਗਰ ਨੇ ਹਰ ਇੱਕ ਨੇ ਛੋਟੇ ਤੋਂ ਛੋਟੇ ਨੇ ਵੱਡੇ ਤੋਂ ਵੱਡੇ ਨੇ ਤਿਲ ਫੁੱਲ ਜੋ ਵੀ ਹੈਗਾ ਸੀ ਆਪਣੀ ਸ਼ਰਧਾ ਨਾਲ ਸੇਵਾ ਕਰ ਕਰਕੇ ਉੱਥੇ ਬਣਾਇਆ ਸੀ ਇਹ ਤੇ ਬਾਬਾ ਜੀ ਨੇ ਜਿੰਨਾ ਟਾਈਮ ਸੇਵਾ ਕਰ ਲਈ ਸੀ ਉਹਨਾਂ ਨੂੰ ਕਹਿ ਰਹੇ ਆ ਤੁਹਾਡਾ ਧੰਨਵਾਦ ਤੁਸੀਂ ਜਾਓ ਜੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰੋ ਤੇ ਹੁਣ ਜੋ ਇੱਥੇ ਚੌਂਕੀ ਚ ਹੋਇਆ ਤੇ ਇਹੀ ਗੱਲ ਸਹਿਮਤ ਹੋਈ ਆ ਕਿ ਬਾਬਾ ਜੀ ਆਪਣਾ ਅੱਜ ਤੋਂ ਬਾਅਦ ਇਥੋਂ ਚੱਲੇ ਨੇ ਆਪਣਾ ਸਮਾਨ ਵਗੈਰਾ ਲੈ ਕੇ ਜੋ ਹੈਗਾ ਤੇ ਉਹਨਾਂ ਦਾ ਹੁਣ ਉਹਨਾਂ ਨੇ ਲਿਖ ਕੇ ਵੀ ਰਿਟਰਨ ਚ ਇਹ ਦਿੱਤਾ ਕਿ ਮੇਰਾ ਗੁਰਦੁਆਰੇ ਨਾਲ ਕੋਈ ਤਾਲੁਕਾਤ ਨਹੀਂ ਪਿੰਡ ਚੋੜਪੁਰ ਜੱਟਾਂ ਦੇ ਨਾਲ ਇਹ ਪਿੰਡ ਦਾ ਗੁਰਦੁਆਰਾ ਹੁਣ ਪਿੰਡ ਵਾਸੀ ਜੋ ਵੀ ਜੀ ਨੂੰ ਵੀ ਪਠਾਨਗੇ ਉਹ ਪਿੰਡ ਦੀ ਜ਼ਿੰਮੇਵਾਰੀ ਹੋਊਗੀ ਤੇ ਅਸੀਂ ਵੀ ਇਸ ਚੀਜ਼ ਤੇ ਸਭ ਦਾ ਧੰਨਵਾਦ ਕਰਦੇ ਹਾਂ ਕਿ ਇਹ ਇਹਨੂੰ ਮਤਲਬ ਕੋਈ ਧਾਰਮਿਕ ਮੁੱਦਾ ਬਣਨ ਤੋਂ ਰੋਕਿਆ ਗਿਆ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹੜਾ ਉਹਨਾਂ ਨੇ ਇਸ ਚੀਜ਼ ਨੂੰ ਇਹ ਆਪਣੇ ਛੋਟੇ ਲੈਵਲ ਤੇ ਹੀ ਖਤਮ ਕਰਤਾ ਜੀ ਜਿਹੜੀ ਉੱਥੇ ਮਤਲਬ ਗਰੰਤੀ ਸਿੰਘ ਹੋਰ ਉਹ ਜਿਹੜੀ ਇਹ ਪੰਨ ਤੋੜ ਦਿੱਤੀ ਗਈ ਹੈ ਜੀ ਉਹਦੇ ਉੱਤੇ ਕਾਰਵਾਈ ਕਰ ਰਹੇ ਹਾਂ। ਉਹਦੇ ਤੇ ਬਸ ਜੀ ਹੁਣ ਇਹ ਇੱਥਾ ਆਪਣਾ ਉਹ ਚਲੇ ਗਏ ਤੇ ਪਿੰਡ ਦੀ ਇਸੇ ਕੀ ਚੀਜ਼ ਤੇ ਸਹਿਮਤੀ ਹੋਈ ਆ ਕਿ ਜੇ ਬਾਬਾ ਜੀ ਇੱਥੋਂ ਜਾ ਰਹੇ ਨੇ ਤਾਂ ਅੱਗੇ ਤੋਂ ਇਹ ਜੀ ਕੋਈ ਘਟਨਾ ਨਹੀਂ ਹੋਊਗੀ ਤੇ ਅਸੀਂ ਉੱਥੇ ਉਹਨਾਂ ਦੀ ਪਾਠ ਪੂਜਾ ਕਰਾ ਕੇ ਦੁਬਾਰਾ ਉਹਨਾਂ ਦੇ ਜੋ ਹੈਗੇ ਜੀ ਆਸਥਾਨ ਉਸੇ ਤਰ੍ਹਾਂ ਉਹਨਾਂ ਨੂੰ ਉੱਥੇ ਆਪਣਾ ਦੁਬਾਰਾ ਤੋਂ ਬਣਾਵਾਂਗੇ ਤੇ ਬਾਬਾ ਜੀ ਦੇ ਜਾਣ ਕਰਕੇ ਹੁਣ ਪਿੰਡ ਨੇ ਸਹਿਮਤੀ ਕੀਤੀ ਆ ਕਿ ਇਹ ਬਾਬਾ ਜੀ ਚਲਾ ਜਾਊਗਾ ਤਾਂ ਆਪਾਂ ਨੂੰ ਅੱਗੇ ਤੋਂ ਇਹ ਜੀ ਘਟਨਾ ਨਹੀਂ ਹੋਊਗੀ ਤੇ ਆਪਾਂ ਕਾਰਵਾਈ ਕਰਨ ਦੇ ਉਹਦੇ ਤੇ ਮਾਫੀ ਦੇ ਚੁੱਕਿਆ ਬਾਬਾ ਜੀ ਹਾਂ ਬੋ ਗਰੰਤੀ ਸਿੰਘ ਬਦਲਿਆ ਗਿਆ ਹਾਂ ਹਾਂ ਉਹ ਗਰੰਤੀ ਸਿੰਘ ਬਦਲਿਆ ਗਿਆ ਤੇ ਪਿੰਡ ਨੇ ਉਹਨਾਂ ਨੂੰ ਮਾਫੀ ਕਰਤਾ ਇਸ ਚੀਜ਼ ਤੇ ਕਿ ਜਿਉ ਉਹ ਜਾ ਰਹੇ ਨੇ ਤਾਂ ਸਾਨੂੰ ਇਸ ਚੀਜ਼ ਤੇ ਸਹਿਮਤੀ ਹੈ ਜੀ ਕਲ ਜੀ ਰੇ ਚੂੜ ਪਰ ਪਿੰਡ ਦੀ ਸਰਪੰਚ ਮਨਜਿੰਦਰ ਕੌਰ ਹਾਂ ਜੀ ਸਾਡੇ ਪਿੰਡ ਜੀ ਪਹਿਲਾਂ ਹੀ ਬਾਬਾ ਜੀ ਲਈ ਸਾਡੀ ਮੰਦਾਨ ਵਾਲੀ ਮਾਤਾ ਰਾਣੀ ਪੱਟੀਆਂ ਸੀ ਅਸੀਂ ਚਲੋ ਉਹਨਾਂ ਨੂੰ ਮਾਫ ਕਰਕੇ ਕੋਈ ਨਾ ਜੀ ਪਿੰਡ ਦੇ ਸਹਿਮਤੀ ਨਾਲ ਫੈਸਲਾ ਕੀਤਾ ਪਰ ਕੱਲ ਦੁਬਾਰਾ ਫੇਰ ਬਾਬਾ ਜੀ ਨੇ ਪਰੇ ਦੁਆਰਾ ਮਤਲਬ ਹਰਕਤ ਕੀਤੀ ਏ ਪਰ ਅੱਜ ਪ੍ਰਸ਼ਾਸਨ ਨੇ ਤੇ ਮੇਰੇ ਸਾਰੇ ਪਿੰਡ ਨੇ ਮੇਰਾ ਸਾਥ ਦਿੱਤਾ ਏ ਤੇ ਅੱਜ ਸਾਨੂੰ ਸਾਡੀਆਂ ਮਾਤਰਾਨੀਆਂ ਦਾ ਇਨਸਾਫ ਮਿਲੇ ਜੋ ਬਾਬਾ ਜੀ ਨੇ ਕਰਤੂਤ ਕੀਤੀ ਏ ਤੇ ਜੋ ਬਾਬਾ ਜੀ ਨਾਲ ਜੋ ਮਤਲਬ ਸਜ਼ਾ ਮਿਲੀ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤੇ ਤੇ ਬਾਬਾ ਜੀ ਨੂੰ ਮਤਲਬ ਗੁਰਦੁਆਰੇ ਚੋਂ ਬਾਹਰ ਭੇਜਿਆ ਗਿਆ ਤੇ ਸਾਾਨੂੰ ਸਾਡਾ ਗੁਰਦੁਆਰਾ ਸਾਡੇ ਪਿੰਡ ਨੂੰ ਸੰਭਾਇਆ ਗਿਆ ਤਾਂ ਕਿ ਅਸੀਂ ਪਿੰਡ ਦੇ ਸਾਰੇ ਗੁਰੂ ਘਰ ਵਿੱਚ ਜਾ ਸਕੀ ਜੋ ਮਤਲਬ ਬਾਬਾ ਜੀ ਪਹਿਲਾਂ ਸਾਨੂੰ ਨਹੀਂ ਜਾਣ ਦਿੰਦੇ ਸੀ ਧੰਨਵਾਦ ਜੀ ਪਹਿਲਾਂ ਤਾਂ ਜੀ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਜੀ ਸਾਡਾ ਗੁਰਦੁਆਰਾ ਸਾਹਿਬ ਹੈਗਾ ਅਸੀਂ ਪਿੰਡਦਿਆਂ ਨੇ ਗੁਰਦੁਆਰਾ ਸਾਹਿਬ ਬਣਾਇਆ ਸੀ ਪਰ ਇੱਥੇ ਇੱਕ ਮਨਜੀਤ ਸਿੰਘ ਨੌ ਦਾ ਬੰਦਾ ਬੱਠੇ ਬਿਠਾਇਆ ਸੀਗਾ ਗ੍ਰੰਤੀ ਤੌਰ ਤੇ ਤੇ ਉਹਨੇ ਗੁਰਦੁਆਰੇ ਨੂੰ ਇੱਕ ਈਸ਼ਵਰ ਆਸਰਾਮ ਦਾ ਰੂਪ ਦੇਦਾ ਸੀਗਾ ਵੀ ਇਹ ਸਾਡਾ ਡੇਰਾ ਹੈ ਇਹ ਬਹੁਤ 25 ਸਾਲ ਤੋਂ ਬਹੁਤ ਬਦੀਆਂ ਕਿਆ ਕਰਦਾ ਆ ਰਿਹਾ ਸੀਗਾ ਗਲਤ ਮਲਤ ਬੋਲਦਾ ਤੇ ਕਿਸੇ ਨੂੰ ਮਾਰਾ ਸਰੂਪ ਇਹ ਦਿੰਦਾ ਸੀਗਾ ਤੇ ਲਾਜ਼ਮਤ ਨਹੀਂ ਕਿਸੇ ਦੀ ਕਰਕੇ ਦਿੰਦਾ ਸੀ ਲੜਾਈਆਂ ਝਗੜੇ ਪਵੰਨ ਦੇ ਪਿੰਡ ਦੇ ਵਿੱਚ ਪਾਰਟੀ ਬਾਹਰਲੇ ਬੰਦੇ ਬੁਲਾ ਕੇ ਪਾਰਟੀ ਬਣਾਉਂਦਾ ਸੀ ਕਹਿੰਦਾ ਇਸ ਦੇ ਨਾਲ ਲੱਗਦੀਆਂ ਗੁਰਦਵਾਲਾ ਸਾਹਿਬ ਦੇ ਨਾਲ ਲੱਗਦੇ ਇੱਕ ਮਾਤਾ ਰਾਣੀਆਂ ਉਹ ਸਦੀਆਂ ਪੁਰਾਣੀਆਂ ਨੇ ਅੱਜ ਦੀਆਂ ਨਹੀਂ ਹੈਗੀਆਂ ਜਿਵੇਂ ਆ ਪਿੰਡਾਂ 'ਚ ਹੁੰਦੀਆਂ ਨੇ ਉਹ ਨੇ ਕੰਦ ਢਾ ਕੇ ਮਾਤਾ ਰਾਣੀਆਂ ਢਾ ਦੀਆਂ ਅੱਜ ਤੋਂ 4 ਮਹੀਨੇ ਪਹਿਲਾਂ ਉਹ ਮਾਤਾ ਰਾਣੀਆਂ ਢਾ ਦਿਆ ਸੀ ਕਿ ਆ ਤੇ ਰੌਲਾ ਰੱਪਾ ਪਿਆ ਤੇ ਪ੍ਰਸ਼ਾਸਨ ਦੇ ਵਿੱਚ ਅਸੀਂ ਰਿਪੋਰਟ ਦਰਜ ਕਰਾਈ ਪੁਲਿਸ ਦੇ ਵਿੱਚ ਆ ਕੇ ਇਹਨਾਂ ਨੇ ਚਲੋ ਰਲ ਆਪਾਂ ਅਸੀਂ ਅਜਿਹਾ ਕੋਈ ਗੱਲ ਨਹੀਂ ਦੁਬਾਰਾ ਧਰਾ ਦੇ ਸੀਗੀਆਂ ਉੱਤੇ ਅਸੀਂ ਕੰਦ ਕਰਤੀ ਪੰਚਾਇਤ ਨੇ ਕੰਦ ਕੱਢ ਕੇ ਰਲ ਗੇਟ ਲਾਦਾ ਵੀ ਇਹ ਅਲੱਗ ਹੈਗੀਆਂ ਮਾਤਰਾਣੀਆਂ ਇਹ ਤਾਂ ਇਹਨੂੰ ਅਲੱਗ ਕੰਦ ਕਰ ਦਿੰਦੇ ਆ ਬਿਲਕੁਲ ਅੱਜ ਇਹਨਾਂ ਨੇ ਕੱਲ ਫੇਰ ਉਹ ਹੀ ਹਰਕਤ ਦੁਬਾਰਾ ਤੋਂ ਕੀਤੀ ਮਾਤਾ ਰਾਣੀਆਂ ਚੱਕ ਚੱਕ ਕੇ ਇੱਕ ਤੇ ਹੋਰ ਸ਼ਿਫਟ ਕਰਨ ਲੱਗੇ ਵੀ ਤੇ ਜਿਹੜੀਆਂ ਮਾਤਾ ਰਾਣੀਆਂ ਵਾਲੀ ਜਗ੍ਹਾ ਹੈਗੀ ਐ ਇਹ ਪਿੰਡ ਦੀ ਪੰਚਾਇਤੀ ਜਗ੍ਹਾ ਹੈਗੀ ਆ ਜਾਂ ਗੁਰਦੁਆਰੇ ਦੀ ਜਗ੍ਹਾ ਚਾਹਤ ਇਹ ਨਹੀਂ ਜੀ ਇਹ ਗੁਰਦੁਆਰੇ ਦੀ ਜਗ੍ਹਾ ਨਹੀਂ ਮਾਤਾ ਰਾਣੀਆਂ ਦੇ ਨੌਤੇ ਫਰਦ ਘਟੀ ਆ ਮਾਤਾ ਜਿਵੇਂ ਗੁਰਦੁਆਰੇ ਸਾਹਿਬ ਦੀ ਪਹਿਲਾਂ ਵੀ ਨੇ ਇਹ ਮਾਤਾ ਰਾਣੀਆਂ ਦੇ ਜਗ੍ਹਾ ਘਟੀ ਵੀ ਹੈ ਇਹ ਨਜਾਇਜ਼ ਉੱਥੇ ਨਾਲ ਕੰਧ ਢਾ ਕੇ ਗੁਰਦੁਆਰੇ ਦੇ ਕੰਧ ਢਾ ਕੇ ਇਹ ਮਾਤਾ ਰਾਣੀਆਂ ਤੇ ਨਜਾਇਜ਼ ਕਬਜ਼ਾ ਕਰਨ ਨੂੰ ਕਹਿ ਰਿਹਾ ਸੀਗਾ ਇਹ ਦੋ ਵਾਰ ਇਹਨੇ ਬਾਹਰ ਲੋ ਬਾਹਰ ਤੋਂ ਬੰਦੇ ਬੁਲਾਵਾਂ ਲਾ ਕੇ ਕੰਦ ਢਾ ਕੇ ਮਾਤਰਾਣੀਆਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਤੇ ਪਿੰਡ ਦੇ ਲੋਕਾਂ ਨੇ ਆ ਕੇ ਪਿੰਡ ਦੇ ਰੌਲਾ ਪਾ ਲਿਆ ਆਪ ਜੀ ਮਾਤਰਾਣੀਆਂ ਨੇ ਉੱਥੇ ਰੱਖਿਆ ਰਵਾਇਆ ਰੱਖਾਇਆ ਪ੍ਰਸ਼ਾਸਨ ਵੱਲੋਂ ਤਾਨੂੰਤੀ ਸਹਿਯੋਗ ਮਿਲੇਗੀ ਸਾਨੂੰ ਪ੍ਰਸ਼ਾਸਨ ਵੱਲੋਂ ਤੇ ਕਿਹਾ ਗਿਆ ਵੀ ਇਹਨੂੰ ਇਸੇ ਗੁਰਦੁਆਰੇ ਸਾਹਿਬ ਤੋਂ ਬਾਹਰ ਕਰਦੇ ਆ ਤੇ ਸਾਡਾ ਗੁਰਦੁਆਰਾ ਸਾਹਿਬ ਨੂੰ ਅਸੀਂ ਆਜ਼ਾਦ ਕਰਾ ਰਹੇ ਆ ਮਾਤਰਾਣੀਆਂ ਪੰਨ ਦਿੱਤੀਆਂ ਤੋੜ ਪੰਨ ਦਿੱਤੀਆਂ ਤੇ ਸਾਡਾ ਬਹੁਤ ਮਨ ਦੁਖੀ ਹੋਇਆ ਇਹ ਸਰਪੰਚ ਕੋਲੇ ਗਏ ਅਸੀਂ ਵੀ ਸਾਡਾ ਇਹ ਕੰਮ ਫੇਰ ਬਾਬਾ ਜੀ ਨੇ ਖਰਾਬ ਕਰ ਦਿੱਤਾ ਵੀ ਉਹਨੇ ਫੇਰ ਕੱਟ ਕਰਕੇ ਤੇ ਉਹ ਬਾਬਾ ਜੀ ਨੂੰ ਕਹੋ ਕਰਿਆ ਕੋਸ਼ਿਸ਼ ਦਵਾਈ ਹੋ ਕਰਿਆ ਦਰਖਾਸਤ ਕੀਤੀ ਉਸ ਪਹੁੰਚੀ ਉੱਥੇ ਤੇ ਫੇਰ ਬਾਬਾ ਜੀ ਨੇ ਬਾਪੀ ਮੰਗਣਾ ਚਾਹੁੰਦਾ ਸੀ ਚੱਲ ਜੀ ਬਾਬਾ ਜੀ ਤਾਂ ਇਹ ਸਰ ਕੱਲ ਮੈਟਰ ਆਇਆ ਜੀ ਧਿਆਨ ਦੇ ਵਿੱਚ ਇਹ ਪਿੰਡ ਦੇ ਜਿਹੜੇ ਮੋਤਵਰ ਵਿਅਕਤੀ ਨੇ ਪੰਚਾਇਤ ਹੈ ਉਹਨਾਂ ਨੇ ਮਤਾ ਪਾਇਆ ਇੱਕ ਵੀ ਜਿਹੜਾ ਮਨਜੀਤ ਸਿੰਘ ਗ੍ਰੰਥੀ ਹੈ ਵੀ ਇਹਨੂੰ 25 ਸਾਲ ਹੋ ਗਏ ਹੁਣ ਇਹ ਅਸੀਂ ਹੋਰ ਨਵਾਂ ਲਾਉਣਾ ਗ੍ਰੰਥੀ ਸਿੰਘ ਤੇ ਮਾੜਾ ਮੋਟਾ ਉਹਨਾਂ ਨਾਲ ਉਹ ਉਸ ਗਿੱਲਾ ਹੋਊਗਾ ਜੀ ਇਸੇ ਕਰਕੇ ਉਹਨੂੰ ਅੱਜ ਚੌਂਕੀ ਬੁਲਾ ਕੇ ਮਤੇ ਦੀ ਉਹ ਕਿ ਦੱਸਾਇਆ ਗਿਆ ਮਤੇ ਵਾਰੀ ਤੇ ਉਹਨੇ ਮੰਨਿਆ ਵੀ ਅਸੀਂ ਮੈਂ ਚਲਾ ਜਾਣਾ ਨਹੀਂ ਇਹ ਤਾਂ ਹੋ ਗਿਆ ਬਾਹਰ ਜਾਣ ਦੀਆਂ ਗੱਲਾਂ ਕਿ ਇੱਕ ਉਹਨੇ ਕੋਈ ਧਾਰਨਿਕ ਜਗਾ ਸੀਗੀ ਪਿੰਡ ਦੀ ਉਹਨੂੰ ਟਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਨਹੀਂ ਉਹ ਕੰਨ ਦੀ ਕੰਦ ਸਾਂਝੀ ਹੈ ਜੀ ਗੁਰਦੁਆਰੇ ਦੀ ਜਗਾ ਉਹਨੇ ਗਲਤੀ ਮੰਨ ਲਈ ਆਪਦੀ ਤੇ ਕਹਿ ਰਿਹਾ ਵੀ ਮੈਂ ਦੁਬਾਰਾ ਉਹ ਕੰਦ ਬਣਵਾ ਦੇਣਾ ਠੀਕ ਠੀਕ